ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਕਾਰ ਕਮੇਟੀ ਆਲ ਇੰਡੀਆ ਵੱਲੋਂ ਵਾਹਿਗੁਰੂ ਸੁਖਬੀਰ ਗੱਪੀ ਦੇ ਕੁਲਟੋਆ ਪਾਗਲ ਇਹਨਾਂ ਦਾ ਪੁੱਤਲਾ ਤਾਂ ਸਾੜ ਲਗੇ ਅਸੀਂ ਕਿ ਇਹਨਾਂ ਨੇ ਜੋ ਸ੍ਰੀ ਅਕਾਲ ਸਾਹਿਬ ਦੇ ਸਿਧਾਂਤਾਂ ਦੀਆਂ ਧਜੀਆਂ ਡਾਈਆਂ ਨੇ ਵਾਹਿਗੁਰੂ ਉਲੰਘਣਾ ਕੀਤੀਆਂ ਨੇ ਕਿਉਂਕਿ ਇਹਨਾਂ ਦੇ ਬਿਠਾਏ ਹੋਏ ਜਿਹੜੇ ਜ਼ਹਿਦਾਦਾਰ ਸਨ ਉਹਨਾਂ ਨੇ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਖੁੱਲੋ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਰੀ ਸੰਗਤ ਦੇ ਸਾਹਮਣੇ ਮੀਡੀਆ ਦੇ ਸਾਹਮਣੇ ਫੈਸਲਾ ਸੁਣਾਇਆ ਗਿਆ ਸੀ ਕਿ ਸੁਖਬੀਰ ਬਾਦਲ ਦੇ ਨਾਲ ਦੇ ਸਾਥੀ ਸਾਰੇ ਦੋਸ਼ੀ ਨੇ ਇਹ ਤੇ ਇਕੱਲਾ ਦੋਸ਼ ਇਹਨਾਂ ਨੇ ਬਗੜਾੜੀ ਕਾਂਡ ਦਾ ਸਾਹਮਣੇ ਕੀਤਾ ਹੈ ਅਸੀਂ ਮੀਡੀਆ ਵਿੱਚ ਦੱਸਦੇ ਹਾਂ ਕਿ ਇਹ ਜਿਹੜਾ ਬਾਦਲ ਪਰਿਵਾਰ ਆ ਇਹ ਲੰਮੇ ਸਮੇਂ ਤੋਂ ਜਦੋਂ ਨਰਕਧਾਰੀਆਂ ਦਾ ਕਾਂਡ 13 ਸਿੰ੍ਹ ਫੀਡ ਹੋਏ ਸਨ ਉਦੋਂ ਵੀ 78 ਦੇ ਵਿੱਚ ਇਸ ਸੁਖਬੀਰ ਬਾਦਲ ਦੇ ਪਿਓ ਨੇ ਪ੍ਰਕਾਸ਼ ਬਾਦਲ ਕਪੀ ਨੇ ਝੂਠ ਨੇ ਉਦੋਂ ਇਹ ਕਤਲ ਕਰਵਾਏ ਸਨ 13 ਸਿੰਘ ਅਤੇ ਹੋਰ ਵੀ ਸਿੰਘ ਜ਼ਖਮੀ ਹੋਏ ਸਨ ਉਦੋਂ ਵੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਕੋਲ ਇਹਨਾਂ ਦੀ ਸ਼ਹਾਦੇ ਨਾਲ ਨਰਕਧਾਰੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਕੀਤੀ ਅਤੇ ਇਹਨਾਂ ਨੇ ਬਚਾਉਣ ਵਾਸਤੇ ਬੜੇ ਯਤਨ ਕੀਤੇ ਤੇ ਬਚਾਇਆ ਵੀ ਉਹਨਾਂ ਦੋਸ਼ੀਆਂ ਨੂੰ ਪਰ 13 ਸਿੰਘਾਂ ਦਾ ਸਾਨੂੰ ਕੋਈ ਇਨਸਾਫ਼ ਉਦੋਂ ਵੀ ਨਹੀਂ ਮਿਲਿਆ ਤੇ ਹੁਣ ਵੀ ਮਿਲਿਆ ਨਹੀਂ ਸੀ ਅੱਜ ਜਦੋਂ ਸ੍ਰੀ ਅਕਾਲ ਤਾ ਸਾਹ ਤੋਂ ਇਹਨਾਂ ਦੇ ਬਿਠਾਏ ਜਥੇਦਾਰਾਂ ਨੇ ਫੈਸਲਾ ਲ ਲਿਆ ਇਹਨਾਂ ਨੇ ਸੋਚਿਆ ਕਿ ਅਸੀਂ ਤਾਂ ਬਿਠਾਇਆ ਸੀ ਕਿ ਸਾਡੀ ਬੋਲੀ ਬੋਲਣਗੇ ਜੋ ਅਸੀਂ ਕਹਾਂਗੇ ਉਹ ਕਰਨਗੇ ਜਦੋਂ ਇਹ ਤੇ ਨਾ ਹੀ ਪਹਿਲੇ ਜਥੇਦਾਰਾਂ ਦੇ ਹੱਕ ਦੇ ਵਿੱਚ ਵਾ ਅਸੀਂ ਆਏ ਆਗੇ ਜਿਹੜੀ ਸੁਧਾਤਾ ਤੇ ਮਰਜ਼ਾਦਾ ਦੇ ਸ੍ਰੀ ਅਕਾਲ ਤਾ ਸਾਹ ਦੇ ਹੁਕਮਨਾਮੇ ਦੇ ਧਜੀਆਂ ਇੱਕ ਫੁੱਲ ਧਾਰੇ ਨੇ ਅਕਾਲੀ ਦਲ ਜਿਹੜਾ ਬਾਦਲਾ ਇਹ ਹੋਰ ਖਾਲੀ ਦਲ ਹੋ ਗਿਆ ਹੈ ਮੈਂ ਸੇਕ ਨੂੰ ਬੇਨਤੀ ਕਰਦਾ ਕਿ ਆਨੰਦਪੁਰ ਸਾਹਿਬ ਹੱਲਾ ਮਾਲਾ ਉਧਰੋਂ ਮਨਾਇਆ ਜਾ ਰਿਹਾ ਸੀ ਤੇ ਇਧਰੋਂ ਜਿਹੜੇ ਅੱਜ ਸਾਨੂੰ ਸਾਰੇ ਸਿੱਖ ਕੌਮ ਨੂੰ ਤੇ ਜਥੇਬੰਦੀਆਂ ਜਿਹੜੀਆਂ ਹਜੂਰ ਸਾਹਿਬ ਬੋਲ ਕੇ ਆਈਆਂ ਨੇ ਕਿ ਅਸੀਂ ਇਹ ਜਿਹੜੇ ਇੱਥੇ ਜਥੇਦਾਰ ਨੇ ਉਹਨਾਂ ਦੇ ਹੱਕ ਜਵਾ ਉਹਨਾਂ ਨੂੰ ਮੈਂ ਇਹ ਮੀਡੀਆ ਰਾਹੀਂ ਬੇਨਤੀ ਕਰਦਾ ਕਿ ਹੋਣ ਸਾਨੂੰ ਅਨੰਦਪੁਰ ਸਾਹਿਬ ਸਰਬੱਤ ਖਾਲਸਾ ਫੱਟ ਲੈਣਾ ਚਾਹੀਦਾ ਤੇ ਫੈਸਲਾ ਲੈਣਾ ਚਾਹੀਦਾ ਕਿ ਜੇਕਰ ਤੁਸੀਂ ਫੈਸਲਾ ਨਹੀਂ ਲੈਂਦੇ ਤੇ ਸਿੱਖ ਕੌਮ ਦੀ ਬੜੀ-ਬੜੀ ਬਦਨਾਮੀ ਹੋ ਰਹੀ ਆ ਕਿ ਸਿੱਖ ਕੌਮ ਜਿਹੜੀ ਆ ਉਹ ਡਾਵਾ-ਡੋਲ ਹੋ ਕੇ ਤੁਰੇ ਫਿਰਦੀ ਆ ਜਿਹੜੇ ਸਿਧਾਂਤਾਂ ਦੇ ਪਹਿਰਾ ਦਿੰਦੇ ਨੇ ਉਹਨਾਂ ਨੂੰ ਇਹ ਦਬਾਉਂਦੇ ਨੇ, ਕੁੱਟਦੇ ਨੇ, ਮਾਰਦੇ ਨੇ ਉਹਨਾਂ ਨੂੰ ਫਿਰ ਜਲੀਲ ਕਰਕੇ ਘਰਾਂ 'ਚ ਭੇਜਦੇ ਨੇ ਇਹ ਬਰਦਾਸ਼ਤ ਕਰਦੋਂ ਬਹਰੀ ਹੈ ਜੇਕਰ ਸਰਬੱਤ ਖਾਲਸਾ ਨਾ ਸੇਕ ਕੌਮ ਨੇ ਸਦਿਆ ਤੇ ਮੈਂ ਸਾਰੀ ਸੇਕ ਕੌਮ ਨੂੰ ਬਾਲੇ ਦੇਸ਼ਾਂ ਦੇ ਉਦੇਸ਼ਾਂ ਵਿੱਚ ਵਸਰੀ ਸੰਗਤ ਨੂੰ ਬੇਨਤੀ ਕਰਦਾ ਵਾਂ ਕਿ ਇਹਨਾਂ ਨੂੰ ਜ਼ਰੂਰ ਪੁੱਛਿਓ ਜਿਹੜੀਆਂ ਇੱਥੇ ਸੰਪਰਦਾਵਾਂ ਦੇ ਮੁਖੀ ਵੱਡੀਆਂ-ਵੱਡੀਆਂ ਡਿੰਗਾ ਮਾਰਦੇ ਨੇ ਮੀਡੀਆ 'ਚ ਵੜਵੜੇ ਬਿਆਨ ਦਿੰਦੇ ਨੇ ਇਨਾਂ ਨੂੰ ਜ਼ਰੂਰ ਪੁੱਛਿਓ ਮੇਰੀ ਬੇਨਤੀ ਹਜੜ ਕੇ ਮੈਂ ਬਿਲਕੁਲ ਤੁਹਾਡੇ ਨਾਲ ਖੜਾ ਵਾਂ ਕਿ ਜਿਹੜੇ ਅੱਜ ਸਿਧਾਂਤਾਂ ਦੇ ਪਹਿਰਾ ਨਹੀਂ ਦੇ ਰਹਾ 328 500 ਰੁਪਏ ਦੀ ਗੱਲ ਕੀਤੀ ਗਈ ਸਾਡੇ ਦੇ ਡਾਂਗਾਂ ਦੀ ਵਾਸ਼ੜ ਹੋਈਆਂ ਜ਼ਖਮੀ ਕੀਤੇ ਗਏ ਸਾਡੇ ਦੇ ਪਰਚੇ ਦਰਜ ਕੀਤੇ ਨੇ ਅਸੀਂ ਕੋਟਾ ਤੇ ੱੱਕੇ ਖਾ ਰਹੇ ਆ ਕਿਸੇ ਵੀ ਸੰਪਰਦਾਵਾਂ ਨੇ ਉਦੋਂ ਵੀ ਸਾਡੇ ਨਾਲ ਸਾਥ ਨਹੀਂ ਦਿੱਤਾ ਜਿਨ੍ਹਾਂ ਨੇ ਦਿੱਤਾ ਸੀ ਉਹਨਾਂ ਦਾ ਧੰਵਾਦ ਵੀ ਕੀਤਾ ਤੇ ਕਰਦੇ ਰਹਿਵਾਂਗੇ ਵੀ ਪਰ ਅੱਜ ਸਾਨੂੰ ਲੋੜ ਹੈ ਅਸੀਂ ਪੁਤਲੇ ਸਾਰਨ ਵਾਸਤੇ ਤਾਂ ਆਏ ਆ ਕਿ ਸਭ ਕੁਲ ਜਗਜਾੜ ਹੋ ਗਿਆ ਸੁਣਿਆ ਜਰੂਰ ਸੀ ਪਰ ਅੱਖਾਂ ਨਾਲ ਵੇਖਿਆ ਨਹੀਂ ਸੀ ਕਿ ਜਿਹੜਾ ਵੀ ਇਹਨਾਂ ਦੇ ਹੱਕ 'ਚ ਬੋਲਦਾ ਰਿਹਾ ਸੁਖਬੀਰ ਬਾਦਲ ਹੁਣਾ ਦੇ ਉਹਨਾਂ ਨੂੰ ਤੇ ਇਹ ਪੂਰੀਆਂ ਸਪੋਰਟ ਕੇ ਦਿੰਦੇ ਰਹੇ ਤੇ ਨਾਲ ਸੇਵਾਦਾਰ ਦਿੰਦੇ ਰਹੇ ਤੇ ਜਦੋਂ ਇਹਨਾਂ ਦੇ ਬਰਖਲਾਬ ਬੋਲਦੇ ਰਹੇ ਤੇ ਉਹਨਾਂ ਨੂੰ ਘਰ ਭੇਜ ਦਿੰਦੇ ਰਹੇ ਬੇਇਜ਼ਤੀ ਕਰਕੇ ਅੱਜ ਇਥੋਂ ਜਗਜਾੜ ਹੋ ਗਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਜਿਹੜੀ ਮਾਨ ਮਰਜ਼ਾਦਾ ਸੀ ਕਿ ਕਾਲੀ ਫੂਲਾ ਸਿੰਘ ਜੀ ਜਥੇਦਾਰ ਉੱਤੇ ਸਤਿਗੁਰਾਂ ਦੇ ਸੇਵਾ ਦੇ ਵਿੱਚ ਹਾਜ਼ਰ ਹੋਣ ਇਹ ਆਪ ਹੀ ਉੱਤੇ ਬਿਠਾਉਂਦੇ ਨੇ ਤੇ ਆਪੇ ਹੀ ਜਥੇਦਾਰ ਲਾ ਕੇ ਘਰੋਂ ਵੇਜਿੰਦੇ ਨੇ ਦਰਤਾ ਦੇ ਜਥੇਦਾਰ ਨੂੰ ਲੈ ਕੇ ਕਾਫੀ ਰਾਜਨੀਤੀ ਕੀਤੀ ਜਾਂਦੀ ਹੈ ਕਿਵੇਂ ਦੇਖਦੇ ਹੋ ਮੁੱਦੇ ਹਾਂਜੀ ਦਰਤਾ ਦੇ ਜਥੇਦਾਰਾਂ ਨੂੰ ਲੈ ਕੇ ਰਾਜਨੀਤੀ ਕੀਤੀ ਜਾਂਦੀ ਹੈ ਕਿੱਸਾ ਦੇਖਦੇ ਹੋ ਮੁੱਦੇ ਦੇਖੋ ਜੀ ਇਹ ਜਿਹੜੀ ਰਾਜਨੀਤੀ ਕਰ ਰਹੀਆਂ ਅੱਜ ਜਿਹੜਾ ਉਹ ਧਰਮ ਨੂੰ ਥੱਲੇ ਕਰ ਦਿੱਤਾ ਗਿਆ ਤੇ ਰਾਜਨੀਤੀ ਉੱਪਰ ਕਰ ਲਈ ਇਨਾਂ ਨੇ ਲੋਕਾਂ ਨੇ ਉਹ ਸਭ ਕੁਝ ਸਾਹਮਣੇ ਆ ਗਿਆ ਵਾ ਤੇ ਮੈਂ ਤੁਹਾਡੇ ਮੀਡੀਆ ਰਾਈਸ ਸੇ ਕੌਮ ਨੂੰ ਬੇਨਤੀ ਕਰਦਾ ਵਾ ਕਿ ਹੋ ਸਾਡੇ ਕੋਲ ਇੱਕੋ ਇੱਕ ਇਹ ਹਿਾਰਾ ਹੈਗਾ ਤੇ ਪਿੰਡਾਂ ਵਿੱਚ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਆ ਰਹੀਆਂ ਨੇ ਉਹਦੇ ਵਿੱਚ ਆਪਾਂ ਇਹਨਾਂ ਨੂੰ ਜਿਹੜੇ ਇੱਥੇ ਕਾਬਜ ਹੋਏ ਨੇ ਜਿਹੜੇ ਸੁਖਬੀਰ ਬਾਦਲ ਦੇ ਬੈਠੇ ਨੇ ਉਹ ਕਿ ਜਿਹੜਾ ਵੀ ਫੈਸਲਾ ਅੱਜ ਆ ਰਿਹਾ ਵਾ ਜੇ ਮੈਨੇਜਰ ਰੌਣਾ ਤੇ ਉਹ ਵੀ ਸੁਖਬੀਰ ਬਾਦਲ ਦੇ ਕਹਿਣ ਤੇ ਲੱਗਣਾ ਪਹਿਲਾਂ ਜਿਹੜੀ ਇਹਦੀ ਬਾਦਲ ਦੀ ਘਰ ਵਾਲੀ ਸੀ ਉਹ ਲਾਉਂਦੀ ਇਹਦੀ ਮਾਤਾ ਲਾਉਂਦੀ ਸੀ ਮੁੜ ਕੇ ਹੁਣ ਇਹਦੀ ਘਰ ਵਾਲੀ ਲਾਉਣ ਲੱਗ ਪਈ ਆ ਜਿਹੜਾ ਮੈਨੇਜਰ ਸਕੱਤਰ ਰੌਣਾ ਤੇ ਹੁਣ ਸਾਹਮਣੇ ਜਗ ਜਾਰ ਹੋ ਗਿਆ ਕਿ ਜਿਹੜਾ ਜ਼ਹਿਦਾਰ ਵੀ ਇਥੇ ਲਾਇਆ ਜਾ ਰਿਹਾ ਵਾ ਉਹ ਵੀ ਸੁਖਬੀਰ ਬਾਦਲ ਹੁਣ ਦੇ ਕਹਿ ਤੇ ਲੱਗ ਰਿਹਾ ਕਿਉਂਕਿ ਉਹ ਵੀ ਪੰਜ ਬਾਣੀਆਂ ਦਾ ਜਿਹੜਾ ਵਾ ਪਤਾ ਲੱਗਾ ਵਾ ਕਿ ਨਿਤਨੇਮੀ ਨਹੀਂ ਜਿਹੜਾ ਇਥੇ ਜ਼ਹਿਦਾਰ ਦੋਹ ਤਖਤਾਂ ਤੇ ਲਾ ਦਿੱਤਾ ਗਿਆ ਵਾ ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਉਹ ਵੀ ਸਾਡੇ ਹਿਰਦਿਆਂ ਨੂੰ ਬੜੀ ਅਜੀਠੇਸ ਪੁੱਛ ਰਹੀ ਹੈ ਇਥੇ ਚਾਹੀਦਾ ਕਾਲੀ ਫੂਲਾ ਸਿੰਘ ਜੀ ਸਿਰ ਤੇ ਦਸਤਾਰ ਗੋਲ ਹੋਵੇ ਤੇ ਗਾਲੇ ਚੋੜਾ ਹੋਵੇ ਗੰਬੀ ਵਾਲਾ ਅਸੀਂ ਕਦੀ ਪ੍ਰਵਾਨ ਨਹੀਂ ਕਰਾਂਗੇ ਨਾ ਕੀਤਾ ਨਾ ਕਰਾਂਗੇ ਇਹ ਮੇਰੀ ਮੀਡੀਆ ਰਾਈ ਬੇਤੀ ਅਗੇ ਸੇਕੋਮ ਨੂੰ ਜਿਹੜਾ ਵਾ ਕੋਨੇ ਇੱਕ ਪਲੇਟਫਾਰਮ ਤੇ ਉਤਰ ਕੇ ਨਦਪੁਰ ਸਾਹਿਬ ਹੋਲੇ ਮੱਲੇ ਦੇ ਸਰਬੱਤ ਖਾਸਾ ਸਾਡ ਲੈਣਾ ਜੀ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 2 ਸਤੰਬਰ ਦਾ ਫੈਸਲਾ ਰੱਦ ਕਰਨ ਤੋਂ ਲੈ ਕੇ ਜੱਜੇਦਾਰ ਲੈ ਕੇ ਦੇਖੋ ਜੀ ਜਿਹੜੇ ਫੈਸਲੇ ਆ ਰੱਦ ਕਰ ਸਕਦੇ ਜਿਹੜੇ ਫੈਸਲੇ ਆਏ ਸਨ 2 ਸਤੰਬਰ ਦੇ ਕਿ ਇਹਨਾਂ ਨੇ ਦੋਸ਼ੀ ਕਰਾਰ ਦਿੱਤਾ ਗਿਆ ਉਹ ਕਾਰਨ ਹੋਣ ਇਹਨਾਂ ਨੇ ਆਪਣੇ ਕਮਰੇ 'ਚ ਬੈਠ ਕੇ ਜਿਹੜਾ ਉਹਦੇ ਕੋਲ ਫੈਸਲਾ ਦੋਹਰਾਵੇਂ ਸੰਗਤ ਦੇ ਸਾਹਮਣੇ ਉਹ ਤੇ ਜੋ ਮਰਜ਼ੀ ਕਰ ਲੈਣ ਜੀ ਇਹ ਤੇ ਸ੍ਰੀ ਅਕਾਲ ਪੁਰਖ ਦਾ ਸਾਡੇ ਹੁਕਮਨਾਮੇ ਦੀਆਂ ਧਜੀਆਂ ਟਾਉਣ ਵਾਲੀ ਗੱਲ ਪੜ ਰਹੀ ਆ ਇਹ ਪਰਿਵਾਰ ਕਦੀ ਬਖਸ਼ਿਆ ਨਹੀਂ ਜਾਵੇਗਾ ਕਿ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਦਬੀਆਂ ਕੀਤੀਆਂ ਇਹਨਾਂ ਨੇ ਪੰਥ ਦੇ ਪਿੱਠ ਵਿੱਚ ਛੁਰਾ ਵੀ ਮਾਰਿਆ ਵਾ ਤੇ ਕਤਲਿਆਂ ਕਤਲਿਆਂ ਵੀ ਕੀਤੀ ਗਈ ਹੈ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਦਬੀਆਂ ਵੀ ਉਹ ਬੋਲ ਕੇ ਗਏ ਨੇ ਕਿ ਇਹ ਬੇਦਬੀਆਂ ਇਹ ਕਰਵਾਈਆਂ ਨੇ ਅਸੀਂ ਉਥੇ ਗੋਲੀ ਚਲਵਾਈ ਹੈ